ਸਰ, ਇਹ ਖੇਡਾਂ ਵਤਨ ਪੰਜਾਬ ਦੀਆਂ ਦੋ ਹਜ਼ਾਰ ਪੱਚੀ ਹੈ, ਸੀਜ਼ਨ ਚਾਰ ਸ਼ੁਰੂ ਹੋਣ ਜਾ ਰਿਹਾ ਜੀ। ਸੋ ਇਹਨਾਂ ਗੇਮਾਂ ਦੀ ਜਿਹੜੀ ਓਪਨਿੰਗ ਹੈ, ਤਿੰਨ ਸਤੰਬਰ ਨੂੰ ਹੁਸ਼ਿਆਰਪੁਰ ਵਿਖੇ ਕੀਤੀ ਜਾਊਗੀ। ਉਸ ਤੋਂ ਬਾਅਦ ਇਹਨਾਂ ਬਲਾਕ ਲੈਵਲ ਦੀਆਂ ਜਿਹੜੀਆਂ ਗੇਮਾਂ ਸ਼ੁਰੂ ਹੋ ਜਾਣਗੀਆਂ ਤਿੰਨ ਤੋਂ ਲੈ ਕੇ ਬਾਰਾਂ ਤਰੀਕ ਦੇ ਵਿਚਕਾਰ। ਉਹਦੇ 'ਤੇ ਅਸੀਂ ਸੱਤ ਗੇਮਾਂ ਆਰਗੇਨਾਈਜ਼ ਕਰਾਂਗੇ ਤਿੰਨੇ ਬਲਾਕਾਂ ਦੇ ਵਿੱਚ। ਉਸ ਤੋਂ ਬਾਅਦ ਵੀਹ ਸਤੰਬਰ ਤੋਂ ਲੈ ਕੇ ਤੀਹ ਸਤੰਬਰ ਤੱਕ ਜ਼ਿਲ੍ਹਾ ਪੱਧਰੀ ਗੇਮਾਂ ਹੋਣਗੀਆਂ, ਜਿਹਦੇ ਵਿੱਚ ਵੀਹ ਤੋਂ ਵੱਧ ਗੇਮਾਂ ਆਰਗੇਨਾਈਜ਼ ਕੀਤੀਆਂ ਜਾਣਗੀਆਂ। ਫਿਰ ਅਕਤੂਬਰ ਮਹੀਨੇ ਤੋਂ ਲੈ ਕੇ ਵੀਹ ਨਵੰਬਰ ਤੱਕ ਜਿਹੜਾ ਵੱਖ-ਵੱਖ ਗੇਮਾਂ ਦੇ ਰਾਜ ਪੱਧਰੀ ਮੁਕਲਾ- ਮੁਕਾਬਲੇ ਕਰਵਾਏ ਜਾਣਗੇ। ਮੇਰੀ ਉਮੀਦ ਹੈ ਕਿ ਫਰੀਦਕੋਟ ਡਿਸਟ੍ਰਿਕਟ ਦੇ ਵਿੱਚ ਵੀ ਦੋ ਤੋਂ ਤਿੰਨ ਗੇਮਾਂ ਦੇ ਸਟੇਟ ਲੈਵਲ ਦੇ ਮੁਕਾਬਲੇ ਹੋਣਗੇ। ਪਿਛਲੇ ਸਾਲ ਇਹਨਾਂ ਗੇਮਾਂ ਦੇ ਵਿੱਚ ਪੰਜ ਹਜ਼ਾਰ ਤੋਂ ਵੱਧ ਬੱਚੇ ਨੇ ਫਰੀਦਕੋਟ ਦੇ ਵਿੱਚ ਪਾਰਟਿਸਪੇਟ ਕੀਤਾ ਸੀ। ਐਤਕੀ ਵੀ ਪੂਰੀ ਉਮੀਦ ਹੈ ਕਿ ਵੱਧ ਤੋਂ ਵੱਧ ਬੱਚੇ ਇਹਨਾਂ ਗੇਮਾਂ ਦੇ ਵਿੱਚ ਪਾਰਟਿਸਪੇਟ ਕਰਨਗੇ। ਸੋ ਜਿਹੜੇ ਵੀ ਖਿਡਾਰੀ ਇਹਨਾਂ ਦੇ ਵਿੱਚ ਭਾਗ ਲੈਣਗੇ, ਉਹਨਾਂ ਦਾ ਖਾਣੇ ਦਾ, ਰਿਫਰੈਸ਼ਮੈਂਟ ਦਾ, ਉਹਨਾਂ ਦੇ ਪ੍ਰਾਈਜ਼ ਦਾ ਜਿਹੜਾ ਸਾਰਾ ਪ੍ਰਬੰਧ ਖੇਡ ਵਿਭਾਗ ਵੱਲੋਂ ਕੀਤਾ ਜਾਊਗਾ।
ਕਿਹੜੇ ਕਿਹੜੇ ਗੇਮਾਂ ਦੇ?
ਇਹਦੇ ਵਿੱਚ ਬਲਾਕ ਲੈਵਲ 'ਤੇ ਸ- ਬਲਾਕ ਲੈਵਲ 'ਚ ਸੱਤ ਗੇਮਾਂ ਜੀ, ਜਿਹੜਾ ਹੈਗਾ volleyball, shooting, smashing, kabaddi, national style, circle style, athletic, kho kho ਤੇ ਫੁੱਟਬਾਲ। ਤੇ ਜਿਹੜਾ ਹੈਗਾ ਡਿਸਟ੍ਰਿਕਟ ਦੇ ਵਿੱਚ ਸਾਰੀਆਂ ਮੇਜਰ ਗੇਮਾਂ ਇਹਨਾਂ ਦੇ ਨਾਲ, ਤੇ ਜਿਹੜੇ ਸਟੇਟ ਲੈਵਲ ਦੇ ਇਵੈਂਟ ਉਹ ਪੈਂਤੀ ਤੋਂ ਵੱਧ ਗੇਮਾਂ 'ਚ ਕਰਾਏ ਜਾਣਗੇ।
ਸਰ, ਫਰੀਦਕੋਟ ਜ਼ਿਲ੍ਹੇ ਤੋਂ ਇਲਾਵਾ ਹੋਰ ਜ਼ਿਲ੍ਹੇ ਵੀ ਆ ਰਹੇ?
ਫਿਰ ਜਦੋਂ ਸਟੇਟ ਗੇਮਾਂ ਹੋਣਗੀਆਂ, ਉਹਦੇ ਵਿੱਚ ਪਾਰਟੀਸਪੇਟ ਕਰਨਗੇ ਜੀ ਦੂਸਰੇ ਸਾਰੇ ਪੰਜਾਬ ਤੋਂ ਟੀਮਾਂ ਆਉਣਗੀਆਂ।
ਖਿਡਾਰੀਆਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਸਰ, ਅਸੀਂ ਮੈਸੇਜ ਇਹ ਦਿੰਦੇ ਹਾਂ ਵੀ ਸਾਰੇ ਖਿਡਾਰੀ ਇਹਨਾਂ ਖੇਡਾਂ ਦੇ ਵਿੱਚ ਵੱਧ ਤੋਂ ਵੱਧ ਖੇਡ ਦੀ ਭਾਵਨਾ ਨਾਲ ਭਾਗ ਲੈਣ ਤੇ ਫਰੀਦਕੋਟ ਦੀ ਧਰਤੀ ਦਾ ਨਾਮ, ਬਾਬੇ ਫਰੀਦ ਦੀ ਧਰਤੀ ਦਾ ਨਾਮ ਰਾਸ਼ਟਰੀ ਤੇ ਅੰਤਰਰਾਸ਼ਟਰੀ ਪੱਧਰ ਤੇ ਰੋਸ਼ਨ ਕਰਨ।
ਸਾਡੇ ਵੈਸੇ ਗੱਲ ਕਰੀਏ, ਕਿਹੜੇ ਵਰਗ ਦੇ ਹੋਣਗੇ?
ਸਰ, ਇਹ ਅੰਡਰ ਚੌਦਾਂ ਤੋਂ ਲੈ ਕੇ ਜਿਹੜਾ ਹੈਗਾ ਦਸ ਗਰੁੱਪ ਮੁੰਡੇ ਕੁੜੀਆਂ ਦੇ ਹਰੇਕ ਗੇਮ 'ਚ, ਤੇ ਕਈ ਗੇਮਾਂ ਦੇ ਵਿੱਚ ਸੋਲਾਂ ਸਤਾਰਾਂ ਗਰੁੱਪ ਨੇ। ਉਹਦੇ ਸੱਤਰ ਸਾਲ ਤੋਂ ਉੱਤੇ ਤੱਕ ਵੀ ਜਿਹੜੀਆਂ ਗੇਮਾਂ ਕਰਾਈਆਂ ਜਾਣਗੀਆਂ। ਠੀਕ ਹੈ।